Punjab ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਪੈ ਰਹੀਆਂ ਨੇ ਤਾਂ ਅੱਜ VOTING ਹੋ ਰਹੀ ਹੈ ਤੇ ਉੱਥੇ ਹੀ ਨੀਟੂ ਸ਼ਟਰਾਂ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਆਪਣੀ ਵੋਟ ਪਾਈ ਤੇ ਵੱਡਾ ਸੰਦੇਸ਼ ਦਿੱਤਾ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿੰਨੇ ਮਨੁੱਖ ਓਨੇ ਰੁੱਖ। ਲੋਕਾਂ ਨੂੰ ਅਪੀਲ ਕੀਤੀ ਕਿ ਗਰਮੀ ਬੇਹੱਦ ਵੱਧ ਰਹੀ ਹੈ, ਲੋਕ ਵੋਟ ਦੇ ਨਾਲ ਨਾਲ ਇਹ ਆਪਣਾ ਇੱਕ ਰੁੱਖ ਵੀ ਲਾਉਣ। ਜਿੰਨੇ ਮਨੁੱਖ ਓਨੇ ਰੁੱਖ ਦਾ ਸੰਦੇਸ਼ ਦਿੱਤਾ ਤੇ ਇਹ ਵੀ ਨਾਲ ਕਹਿ ਦਿੱਤਾ ਆ ਨੀਟੂ ਸ਼ਟਰਾਂ ਵਾਲੇ ਨੇ ਕਿ ਚੰਗੇ ਇਨਸਾਨਾਂ ਨੂੰ ਵੋਟ ਪਾਈ ਜਾਵੇ। ਅਸੀਂ ਬਹੁਤ ਲੀਡਰਾਂ ਨੂੰ ਵੋਟਾਂ ਪਾ ਲਈਆਂ, ਚੰਗੇ ਇਨਸਾਨ ਨੂੰ ਵੋਟ ਪਾਈ ਜਾਵੇ, ਭਾਵੇਂ ਮੈਨੂੰ ਨਾ ਪਾਓ, ਜਿਹੜਾ ਇਨਸਾਨ ਚੰਗਾ ਕੰਮ ਕਰ ਰਿਹਾ ਉਸ ਨੂੰ ਵੋਟ ਪਾਈ ਜਾਵੇ। ਤਾਂ ਨਾਲ ਹੀ ਜਿੱਤ ਦਾ ਵੀ ਦਾਅਵਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ।
ਕੇ ਆਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੋਟ ਆਪਣੀ ਸੋਚ ਸਮਝ ਕੇ ਪਾਓ। ਮਤਦਾਨ ਹੈ, ਇਹ ਤੁਹਾਡੀ ਮ- ਅ- ਅਕਲ ਦਾ ਦਾਨ ਹੈ। ਜਿਹਨੂੰ ਪਾਣੀ ਸੋਚ ਸਮਝ ਕੇ ਪਾਣੀ ਔਰ ਵੋਟ ਤੁਹਾਡਾ ਹੱਕ ਹੈ ਔਰ ਲੋਕਤੰਤਰ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਵੋਟ ਦਾ ਅਧਿਕਾਰ ਦਿੱਤਾ ਸਭ ਨੂੰ, ਤੇ ਮੈਂ ਕਹਿੰਦਾ ਇੱਕ ਵਾਰੀ ਕੋਈ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀਆਂ ਆਵਾਜ਼ਾਂ, ਤੁਹਾਡੇ ਹੱਕ ਤੁਹਾਨੂੰ ਦਵਾ ਸਕੇ। ਕੀ ਅਸੀਂ ਉੱਦਾਂ ਦੇ ਬੰਦਿਆਂ ਤੋਂ ਨਾ ਫਸੀਏ ਕਿ ਜੋ ਬੇਈਮਾਨ, ਕਰਪਟ ਔਰ ਧੋਖੇਬਾਜ਼ ਬੰਦੇ, ਉਹਨਾਂ ਤੋਂ ਸਖਤ ਤੋਂ ਸਖਤ ਬਚੋ। ਵੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ, ਤੁਸੀਂ ਵੋਟ ਪਾ ਕੇ ਸਫਲਤਾ ਲਓ। ਜਿਹਨੂੰ ਵੀ ਬਣਾਉਣਾ ਕੈਂਡੀਡੇਟ, ਵਧੀਆ ਬੰਦੇ ਨੂੰ ਕੈਂਡੀਡੇਟ ਬਣਾ ਕੇ ਆਪਣੇ ਵਧੀਆ ਅ, ਚੁਣਿੰਦਾ ਚੁਣਿੰਦਾ ਬੰਦੇ ਚੁਣ ਕੇ।
ਤੁਸੀਂ ਆਪਣੀ ਜਿੱਤ ਨੂੰ ਲੈ ਕੇ ਕਿੱਦਾਂ ਕੇ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਜੀ, ਜਿੰਨੇ ਮਨੁੱਖ ਓਨੇ ਰੁੱਖ। ਰੁੱਖ ਵੀ ਲਾਓ ਕਿਉਂਕਿ ਰੁੱਖ ਘਟ ਰਹੇ ਆ, ਮਨੁੱਖ ਵੀ ਘਟ ਰਹੇ ਆ। ਔਰ ਇਹ ਮੰਤਰੀਆਂ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਹੋਣਾ ਜਿਹੜਾ ਮੈਂ ਦਿੱਤਾ ਵਾ, ਰੁੱਖ ਬਚਾਓ, ਮਨੁੱਖ ਬਚਾਓ, ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ। ਹਵਾ, ਪਾਣੀ, ਪ੍ਰਦੂਸ਼ਣ ਸਭ ਰੁੱਖ ਲੈਂਦੇ ਆ। ਤੇ ਪਲੀਜ਼ ਔਰ ਵੱਧ ਤੋਂ ਵੱਧ ਚਿੜੀਆਂ ਪ- ਕਾਵਾਂ ਨੂੰ ਪਾਣੀ ਪਿਆਓ, ਭਲਾ ਕਰੋ। ਔਰ ਮੇਰੀ ਜਿੱਤ ਪੱਕੀ ਹੈ ਜੀ, ਮੈਂ ਐਲਾਨ ਹੋਣਾ ਬਾਕੀ ਹੈ। ਵੋਟਰਾਂ ਨੇ ਕਹਿ ਦਿੱਤਾ, ਵੋਟ ਪਾਣੀ ਬਾਕੀ ਹੈ।
ਕੇ ਆਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੋਟ ਆਪਣੀ ਸੋਚ ਸਮਝ ਕੇ ਪਾਓ। ਮਤਦਾਨ ਹੈ, ਇਹ ਤੁਹਾਡੀ ਮ- ਅ- ਅਕਲ ਦਾ ਦਾਨ ਹੈ। ਜਿਹਨੂੰ ਪਾਣੀ ਸੋਚ ਸਮਝ ਕੇ ਪਾਣੀ ਔਰ ਵੋਟ ਤੁਹਾਡਾ ਹੱਕ ਹੈ ਔਰ ਲੋਕਤੰਤਰ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਵੋਟ ਦਾ ਅਧਿਕਾਰ ਦਿੱਤਾ ਸਭ ਨੂੰ, ਤੇ ਮੈਂ ਕਹਿੰਦਾ ਇੱਕ ਵਾਰੀ ਕੋਈ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀਆਂ ਆਵਾਜ਼ਾਂ, ਤੁਹਾਡੇ ਹੱਕ ਤੁਹਾਨੂੰ ਦਵਾ ਸਕੇ। ਕੀ ਅਸੀਂ ਉੱਦਾਂ ਦੇ ਬੰਦਿਆਂ ਤੋਂ ਨਾ ਫਸੀਏ ਕਿ ਜੋ ਬੇਈਮਾਨ, ਕਰਪਟ ਔਰ ਧੋਖੇਬਾਜ਼ ਬੰਦੇ, ਉਹਨਾਂ ਤੋਂ ਸਖਤ ਤੋਂ ਸਖਤ ਬਚੋ। ਵੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ, ਤੁਸੀਂ ਵੋਟ ਪਾ ਕੇ ਸਫਲਤਾ ਲਓ। ਜਿਹਨੂੰ ਵੀ ਬਣਾਉਣਾ ਕੈਂਡੀਡੇਟ, ਵਧੀਆ ਬੰਦੇ ਨੂੰ ਕੈਂਡੀਡੇਟ ਬਣਾ ਕੇ ਆਪਣੇ ਵਧੀਆ ਅ, ਚੁਣਿੰਦਾ ਚੁਣਿੰਦਾ ਬੰਦੇ ਚੁਣ ਕੇ।
ਤੁਸੀਂ ਆਪਣੀ ਜਿੱਤ ਨੂੰ ਲੈ ਕੇ ਕਿੱਦਾਂ ਕੇ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਜੀ, ਜਿੰਨੇ ਮਨੁੱਖ ਓਨੇ ਰੁੱਖ। ਰੁੱਖ ਵੀ ਲਾਓ ਕਿਉਂਕਿ ਰੁੱਖ ਘਟ ਰਹੇ ਆ, ਮਨੁੱਖ ਵੀ ਘਟ ਰਹੇ ਆ। ਔਰ ਇਹ ਮੰਤਰੀਆਂ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਹੋਣਾ ਜਿਹੜਾ ਮੈਂ ਦਿੱਤਾ ਵਾ, ਰੁੱਖ ਬਚਾਓ, ਮਨੁੱਖ ਬਚਾਓ, ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ। ਹਵਾ, ਪਾਣੀ, ਪ੍ਰਦੂਸ਼ਣ ਸਭ ਰੁੱਖ ਲੈਂਦੇ ਆ। ਤੇ ਪਲੀਜ਼ ਔਰ ਵੱਧ ਤੋਂ ਵੱਧ ਚਿੜੀਆਂ ਪ- ਕਾਵਾਂ ਨੂੰ ਪਾਣੀ ਪਿਆਓ, ਭਲਾ ਕਰੋ। ਔਰ ਮੇਰੀ ਜਿੱਤ ਪੱਕੀ ਹੈ ਜੀ, ਮੈਂ ਐਲਾਨ ਹੋਣਾ ਬਾਕੀ ਹੈ। ਵੋਟਰਾਂ ਨੇ ਕਹਿ ਦਿੱਤਾ, ਵੋਟ ਪਾਣੀ ਬਾਕੀ ਹੈ।
ਕੇ ਆਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੋਟ ਆਪਣੀ ਸੋਚ ਸਮਝ ਕੇ ਪਾਓ। ਮਤਦਾਨ ਹੈ, ਇਹ ਤੁਹਾਡੀ ਮ- ਅ- ਅਕਲ ਦਾ ਦਾਨ ਹੈ। ਜਿਹਨੂੰ ਪਾਣੀ ਸੋਚ ਸਮਝ ਕੇ ਪਾਣੀ ਔਰ ਵੋਟ ਤੁਹਾਡਾ ਹੱਕ ਹੈ ਔਰ ਲੋਕਤੰਤਰ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਵੋਟ ਦਾ ਅਧਿਕਾਰ ਦਿੱਤਾ ਸਭ ਨੂੰ, ਤੇ ਮੈਂ ਕਹਿੰਦਾ ਇੱਕ ਵਾਰੀ ਕੋਈ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀਆਂ ਆਵਾਜ਼ਾਂ, ਤੁਹਾਡੇ ਹੱਕ ਤੁਹਾਨੂੰ ਦਵਾ ਸਕੇ। ਕੀ ਅਸੀਂ ਉੱਦਾਂ ਦੇ ਬੰਦਿਆਂ ਤੋਂ ਨਾ ਫਸੀਏ ਕਿ ਜੋ ਬੇਈਮਾਨ, ਕਰਪਟ ਔਰ ਧੋਖੇਬਾਜ਼ ਬੰਦੇ, ਉਹਨਾਂ ਤੋਂ ਸਖਤ ਤੋਂ ਸਖਤ ਬਚੋ। ਵੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ, ਤੁਸੀਂ ਵੋਟ ਪਾ ਕੇ ਸਫਲਤਾ ਲਓ। ਜਿਹਨੂੰ ਵੀ ਬਣਾਉਣਾ ਕੈਂਡੀਡੇਟ, ਵਧੀਆ ਬੰਦੇ ਨੂੰ ਕੈਂਡੀਡੇਟ ਬਣਾ ਕੇ ਆਪਣੇ ਵਧੀਆ ਅ, ਚੁਣਿੰਦਾ ਚੁਣਿੰਦਾ ਬੰਦੇ ਚੁਣ ਕੇ।
ਤੁਸੀਂ ਆਪਣੀ ਜਿੱਤ ਨੂੰ ਕੀ ਲੈ ਕੇ ਕਿੱਦਾਂ ਕੇ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਜੀ, ਜਿੰਨੇ ਮਨੁੱਖ ਓਨੇ ਰੁੱਖ। ਰੁੱਖ ਵੀ ਲਾਓ, ਕਿਉਂਕਿ ਰੁੱਖ ਘਟ ਰਹੇ ਆ, ਮਨੁੱਖ ਵੀ ਘਟ ਰਹੇ ਆ। ਔਰ ਇਹ ਮੰਤਰੀਆਂ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਹੋਣਾ ਜਿਹੜਾ ਮੈਂ ਦਿੱਤਾ ਵਾ, ਰੁੱਖ ਬਚਾਓ, ਮਨੁੱਖ ਬਚਾਓ, ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ। ਹਵਾ, ਪਾਣੀ, ਪ੍ਰਦੂਸ਼ਣ ਸਭ ਰੁੱਖ ਲੈਂਦੇ ਆ। ਤੇ ਪਲੀਜ਼ ਔਰ ਵੱਧ ਤੋਂ ਵੱਧ ਚਿੜੀਆਂ ਪ- ਕਾਵਾਂ ਨੂੰ ਪਾਣੀ ਪਿਆਓ, ਭਲਾ ਕਰੋ। ਔਰ ਮੇਰੀ ਜਿੱਤ ਪੱਕੀ ਹੈ ਜੀ, ਮੈਂ ਐਲਾਨ ਹੋਣਾ ਬਾਕੀ ਹੈ। ਵੋਟਰਾਂ ਨੇ ਕਹਿ ਦਿੱਤਾ, ਵੋਟ ਪਾਣੀ ਬਾਕੀ ਹੈ।